ਮੰਤਰੀ ਪੰਜਾਬ ਭਗਵੰਤ ਮਾਨ ਦੇ ਬਿਆਨ ਤੇ ਭੜਕੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਸੀ ਕਿ ਅਸੀਂ ਕਿਸਾਨਾਂ ਦੇ ਨਾਲ ਕੋਈ ਜ਼ੋਰ ਜ਼ਬਰਦਸਤੀ ਨਹੀਂ ਕਰਾਂਗੇ, ਅਸੀਂ ਤਾਨੇਸ਼ਾਹੀ ਨਹੀਂ ਕਰਾਂਗੇ, ਕਿਸਾਨਾਂ ਦੀ ਰਾਏ ਲਵਾਂਗੇ। ਪਰ ਅੱਜ ਪੰਜਾਬ ਦੀ ਸਰਕਾਰ, ਪੁਲਿਸ ਪ੍ਰਸ਼ਾਸਨ ਕਿਸਾਨਾਂ ਦੇ ਨਾਲ ਧੱਕੇਸ਼ਾਹੀ ਕਰ ਰਿਹਾ, ਜ਼ਮੀਨਾਂ ਐਕਵਾਇਰ ਕਰ ਰਿਹਾ। ਹਰ ਦਿਨ ਤਸਵੀਰਾਂ ਦੇਖਣ ਨੂੰ ਮਿਲਦੀਆਂ, ਕਿਸਾਨਾਂ ਤੇ ਪੁਲਿਸ ਵਿਚਾਲੇ ਤਿੱਖੀ ਬਹਿਸਬਾਜ਼ੀ ਵੀ ਹੁੰਦੀ ਆ, ਝੜਪ ਵੀ ਹੁੰਦੀ ਆ। ਤਾਂ ਹੁਣ ਕਿਸਾਨਾਂ ਦੇ ਵੱਲੋਂ ਹੁਣ ਇੱਕ ਵੱਡੀ ਮੀਟਿੰਗ ਕੀਤੀ ਸੀ, ਮੀਟਿੰਗ ਤੋਂ ਬਾਅਦ ਵੱਡੇ ਫੈਸਲੇ ਵੀ ਲਏ ਗਏ ਸੀ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਵਾਬ ਦਿੱਤਾ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ। ਆਖਰ ਕਿਸ ਤਰੀਕੇ ਦਾ ਜਵਾਬ ਦਿੱਤਾ ਹੈ, ਜਗਜੀਤ ਸਿੰਘ ਡੱਲੇਵਾਲ ਦੀ ਜ਼ੁਬਾਨੀ।
ਅੱਜ ਕਈ ਪੱਤਰਕਾਰਾਂ ਦੇ ਫੋਨ ਆਏ, ਉਹਨਾਂ ਨੇ ਪੁੱਛਿਆ ਕਿ ਪੰਜਾਬ ਦੇ ਮੁੱਖ ਮੰਤਰੀ ਦਾ ਜੋ ਬਿਆਨ ਆਇਆ ਹੈ, ਉਹਦੇ ਤੇ ਤੁਹਾਡੀ ਕੀ ਟਿੱਪਣੀ ਹੈ? ਮੈਂ ਦੱਸਣਾ ਚਾਹੁੰਦਾ ਹਾਂ ਕਿ ਅੱਜ ਦਾ ਬਿਆਨ ਸੀ ਜਿਹੜਾ ਮੁੱਖ ਮੰਤਰੀ ਦਾ ਆਪਾਂ ਜਿਹੜਾ ਸੁਣਿਆ ਹੈ, ਉਹਦੇ ਚੋਂ ਕਹਿੰਦਾ ਹੈ, ਉਹਦਾ ਚਿਹਰਾ ਦੱਸਦਾ ਹੈ ਕਿ ਕਿਤੇ ਨਾ ਕਿਤੇ ਉਹ ਚੁਟਕਲੇ ਭੁੱਲਿਆ ਹੋਇਆ ਸੀ ਮੁੱਖ ਮੰਤਰੀ, ਔਰ ਮੁੱਖ ਮੰਤਰੀ ਸੋਚਾਂ ਦੇ ਵਿੱਚ ਡੁੱਬਿਆ ਨਜ਼ਰ ਆ ਰਿਹਾ ਸੀ ਔਰ ਇਹ ਕਹਿ ਰਿਹਾ ਸੀ ਕਿ ਅਸੀਂ ਕੋਈ ਤਾਨਾਸ਼ਾਹੀ ਨਹੀਂ ਕਰਾਂਗੇ, ਅਸੀਂ ਕਿਸਾਨਾਂ ਦੀ ਰਾਏ ਲਵਾਂਗੇ। ਲੇਕਿਨ ਦੋਸਤੋ, ਇਹਦੇ ਵਿੱਚ ਦੋਨੋਂ ਗੱਲਾਂ ਨੇ। ਪਹਿਲੀ ਤਾਂ ਗੱਲ ਇਹ ਹੈ ਕਿ ਇਸ ਵੇਲੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਨਕਾਰਦਾ ਨਜ਼ਰ ਆ ਰਿਹਾ ਪੰਜਾਬ, ਕੱਲਾ ਕੱਲਾ ਨਕਾਰਦਾ ਨਜ਼ਰ ਨਹੀਂ ਆ ਰਿਹਾ, ਪੰਜਾਬ ਦੇ ਲੋਕ ਜਿਹੜਾ ਇਹਨਾਂ ਦਾ ਭਗਵੰਤ ਮਾਨ ਜੀ ਦਾ ਹੀ ਲੋਕਾਂ ਨੂੰ ਦਿੱਤਾ ਹੋਇਆ ਨਾਅਰਾ ਤੇ ਦਿੱਤੀ ਹੋਈ ਮੱਤ ਕਿ ਇਹਨਾਂ ਨੂੰ ਸਵਾਲ ਪੁੱਛੋ ਤੇ ਨਾਲ ਇਹ ਗੱਲ ਕਿ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿਧਰ ਸੇ ਚਲਾ ਹੋਤਾ ਹੈ, ਉਹ ਜਿਹੜੀ ਗੱਲ ਹੈ ਅੱਜ ਇਹਨਾਂ ਦੇ ਐਮਐਲਏ ਸਾਹਿਬਾਨਾਂ ਨੂੰ, ਇਹਨਾਂ ਦੇ ਮਿਨਿਸਟਰ ਸਾਹਿਬਾਨਾਂ ਨੂੰ ਉਹ ਪੂਰੀ ਹੁੰਦੀ ਨਜ਼ਰ ਆ ਰਹੀ ਹੈ। ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਲੇਕਿਨ ਤੁਹਾਨੂੰ ਸਾਰਿਆਂ ਨੂੰ ਪਤਾ ਫੇਸਬੁੱਕ ਦੇ ਉੱਤੇ ਕੀ ਚੱਲ ਰਿਹਾ ਹੈ। ਲਗਾਤਾਰ ਕੋਈ ਨਾ ਕੋਈ ਇਹਨਾਂ ਦਾ ਮੰਤਰੀ, ਕੋਈ ਨਾ ਕੋਈ ਐਮਐਲਏ, ਕੋਈ ਨਾ ਕੋਈ ਇਹਨਾਂ ਦਾ ਪ੍ਰਧਾਨ, ਕੋਈ ਨਾ ਕੋਈ ਜਨਰਲ ਸੈਕਟਰੀ ਜਥੇਬੰਦੀ ਨੂੰ ਅਲਵਿਦਾ ਕਹਿ ਰਿਹਾ, ਇਹਨਾਂ ਦੀ ਪਾਰਟੀ ਨੂੰ ਅਲਵਿਦਾ ਕਹਿ ਰਿਹਾ। ਉਹਨਾਂ ਨੂੰ ਪਤਾ ਉਹਨਾਂ ਨੂੰ ਇਸ ਗੱਲ ਦਾ ਕਿ ਕੱਲ੍ਹ ਨੂੰ ਅਸੀਂ ਜਦੋਂ ਲੋਕਾਂ ਦੇ ਵਿੱਚ ਜਾਣਾ ਹੈ ਤੇ ਲੋਕਾਂ ਨੇ ਸਾਡੇ ਮੂੰਹ ਤੇ ਮਾਰਨੀ ਹੈ, ਲੋਕਾਂ ਨੇ ਸਾਡੇ ਛਿੱਤਰ ਹੀ ਲੈਣਾ ਹੈ। ਉਸ ਗੱਲ ਦੀ ਤੋਂ ਲੋਕ ਇਹਨਾਂ ਦੀ ਜਿਹੜੀ ਪਾਰਟੀ ਦੀ ਲੀਡਰਸ਼ਿਪ ਹੈ ਉਹ ਭੱਜਦੀ ਨਜ਼ਰ ਆ ਰਹੀ ਹੈ। ਲੇਕਿਨ ਇੱਕ ਗੱਲ ਜ਼ਰੂਰ ਹੈ, ਇਹ ਯਾਦ ਰੱਖਣੀ ਚਾਹੀਦੀ ਹੈ, ਬੇਸ਼ੱਕ ਕੁਝ ਵੀ ਹੈ, ਇਹ ਵੀ ਸਪਸ਼ਟ ਹੈ ਕਿ ਇਹ ਸਰਕਾਰਾਂ ਧੋਖੇਬਾਜ਼ ਨੇ।
ਅੱਜ ਕੁਝ ਵੀ ਕਹਿਣ, ਧੋਖਾ ਕੋਈ ਉਨੀ ਦੇਰ ਤੱਕ ਬਿਲਕੁਲ ਇਹਨਾਂ ਦੀ ਗੱਲ ਦਾ ਯਕੀਨ ਨਹੀਂ ਕੀਤਾ ਜਾ ਸਕਦਾ ਜਿੰਨੀ ਦੇਰ ਤੱਕ ਲੈਂਡ ਪੂਲਿੰਗ ਪਾਲਿਸੀ ਨੂੰ ਰੱਦ ਨਹੀਂ ਕਰਦੀ ਸਰਕਾਰ। ਉਨੀ ਦੇਰ ਤੱਕ ਲੋਕਾਂ ਦੇ ਸਿਰ ਦੇ ਉੱਤੇ ਇਹ ਜਿਹੜੀ ਤਲਵਾਰ ਹੈ ਉਸੇ ਤਰ੍ਹਾਂ ਲਟਕਦੀ ਰਹੇਗੀ, ਖਤਰੇ ਦੇ ਬੱਦਲ ਆ ਜਿਹੜੇ ਉਸੇ ਤਰ੍ਹਾਂ ਮੰਡਰਾਉਂਦੇ ਰਹਿਣਗੇ ਲੋਕਾਂ ਦੇ ਸਿਰ ਤੇ। ਸੋ ਇਸ ਲਈ ਸਾਨੂੰ ਵੱਡੀ ਪੱਧਰ ਦੇ ਉੱਤੇ ਲੋਕ ਜਿਸ ਤਰ੍ਹਾਂ ਮਤਲਬ ਮੂਵਮੈਂਟ ਦੇ ਵਿੱਚ ਸ਼ਾਮਲ ਹੁੰਦੇ ਨਜ਼ਰ ਆ ਰਹੇ ਨੇ, ਅਪੀਲ ਹੈ ਕਿ ਸੱਤ ਤਰੀਕ ਦਾ ਜਿਹੜਾ ਪ੍ਰੋਗਰਾਮ ਰੱਖਿਆ ਹੋਇਆ ਹੈ, ਉਸ ਪ੍ਰੋਗਰਾਮ ਦੇ ਵਿੱਚ ਸੱਤ ਅਗਸਤ ਨੂੰ ਜੋਧਾ ਪਿੰਡ ਜ਼ਿਲ੍ਹਾ ਲੁਧਿਆਣਾ ਵੱਡਾ ਇਕੱਠ ਕਰਨਾ, ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨਾਂ ਨੇ ਇਕੱਠੇ ਹੋਣਾ ਹੈ। ਕਿਸਾਨ, ਮਜ਼ਦੂਰ, ਮੁਲਾਜ਼ਮ ਸਭ ਮੇਰੇ ਦੋਸਤ, ਮੇਰੇ ਮਿੱਤਰ ਜਿਹੜੇ ਅੰਦੋਲਨਕਾਰੀ ਨੇ, ਜਿਹੜੇ ਕਿਸਾਨਾਂ ਦੇ ਹਿੱਤਾਂ ਲਈ ਲੜਨਾ ਚਾਹੁੰਦੇ ਨੇ, ਜਿਹੜੇ ਦੁਕਾਨਦਾਰਾਂ ਦੇ ਹਿੱਤਾਂ ਲਈ ਲੜਨਾ ਚਾਹੁੰਦੇ ਨੇ, ਜਿਹੜੇ ਲਗਭਗ ਇੱਕ ਸੌ ਸੱਠ ਪਿੰਡਾਂ ਨੂੰ ਉੱਜੜਨ ਤੋਂ ਬਚਾਉਣਾ ਚਾਹੁੰਦੇ ਨੇ, ਉਹਨਾਂ ਸਭ ਨੂੰ ਸਾਡੀ ਬੇਨਤੀ ਆ, ਅਪੀਲ ਹੈ ਕਿ ਸਾਰੇ ਉਹ ਤਕੜੇ ਹੋ ਕੇ ਉਸ ਇਕੱਠ ਦੇ ਵਿੱਚ ਸ਼ਾਮਲ ਹੋਵੋ। ਭਰਾਵੋ, ਇਹਨਾਂ ਗੱਲਾਂ 'ਚ ਆਉਣਾ ਨਹੀਂ, ਕਿਉਂਕਿ ਆਪਾਂ ਦੇਖਦੇ ਰਹੇ ਹਾਂ ਆ ਥੋੜੇ ਦਿਨ ਪਹਿਲਾਂ ਆਪਦੇ ਹੀ ਚਹੇਤਿਆਂ ਨੂੰ ਸੱਦ ਕੇ, ਬੁਲਾ ਕੇ, ਇਕੱਠ ਕਰਕੇ, ਹੱਥ ਖੜੇ ਕਰਵਾ ਕੇ ਇਹਨਾਂ ਦਾ ਮੰਤਰੀ ਕਹਿ ਰਿਹਾ ਸੀ ਕਿ ਕਿਸਾਨ ਸਾਡੇ ਹੱਕ 'ਚ ਨੇ, ਕਿਸਾਨਾਂ ਨੇ ਸਾਨੂੰ ਜ਼ਮੀਨਾਂ ਦੇਣੀਆਂ ਸ਼ੁਰੂ ਕਰਤੀਆਂ, ਕਿਸਾਨ ਲੈਂਡ ਪੂਲਿੰਗ ਦੇ ਹੱਕ 'ਚ ਨੇ, ਇਹ ਕਹਿੰਦੇ ਨਜ਼ਰ ਆਏ ਨੇ ਆਪਾਂ ਨੂੰ। ਸੋ ਇਹ ਲੋਕ ਪਹਿਲਾਂ ਵੇਖੀਏ ਜਿਹੜੀ ਜਿਹੜੀ ਦੇ ਕਦਮ ਇਹਨਾਂ ਦੇ ਰਹੇ ਨੇ, ਉਹ ਲਗਾਤਾਰ ਪਿਛਲੇ ਅੰਦੋਲਨ ਦੇ ਵਿੱਚ ਕਹਿੰਦੇ ਰਹੇ ਨੇ ਉਹਨਾਂ ਦਾ ਵੀ ਖੇਤੀਬਾੜੀ ਮੰਤਰੀ ਕਿ ਮੈਨੂੰ ਅੱਜ ਦਸ ਜਥੇਬੰਦੀਆਂ ਮਿਲੀਆਂ, ਅੱਜ ਨੂੰ ਸੱਤਰ ਜਥੇਬੰਦੀਆਂ ਮਿਲੀਆਂ, ਅੱਜ ਮੈਨੂੰ ਇੱਕ ਸੌ ਵੀਹ ਜਥੇਬੰਦੀਆਂ ਮਿਲੀਆਂ ਤੇ ਆ ਕੇ ਕਿਹਾ ਕਾਨੂੰਨ ਬਹੁਤ ਚੰਗਾ ਕਾਨੂੰਨ ਲਾਗੂ ਕਰੋ। ਸੋ ਇਹੋ ਜਿਹੇ ਚਹੇਤੇ ਲੋਕ ਜਿਨ੍ਹਾਂ ਦੀ ਗੱਲ ਕਹਿ ਰਹੇ ਨੇ ਅਸੀਂ ਕਿਸਾਨਾਂ ਨਾਲ ਗੱਲ ਕਰਾਂਗੇ, ਇਹ ਹੋ ਸਕਦਾ ਆਪਣੇ ਨਾਲ ਆਪਣੇ ਨਾਲ ਧੋਖਾ ਕਰਨ ਵਾਸਤੇ ਇਹ ਦੁਬਾਰਾ ਫਿਰ ਆਪਦੇ ਹੀ ਚਹੇਤਿਆਂ ਨੂੰ, ਆਪਦੇ ਹੀ ਲੋਕਾਂ ਨੂੰ ਸੱਦ ਕੇ, ਬੁਲਾ ਕੇ ਇੱਕ ਡਰਾਮਾ ਕਰਨ ਦੀ ਕੋਸ਼ਿਸ਼ ਕਰਨ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਹੜਾ ਚਾਰ ਤਰੀਕ ਦਾ ਪ੍ਰੋਗਰਾਮ ਹੈ, ਵੱਡਾ ਇਕੱਠ ਕਰਕੇ ਉੱਥੇ ਆਪਾਂ ਹੱਥ ਖੜੇ ਕਰਕੇ ਲੋਕਾਂ ਨੇ ਦੱਸਣਾ ਕਿ ਅਸੀਂ ਲੈਂਡ ਪੂਲਿੰਗ ਦੇ ਖਿਲਾਫ ਹਾਂ ਜਾਂ ਅਸੀਂ ਲੈਂਡ ਪੂਲਿੰਗ ਚਾਹੁੰਦੇ ਹਾਂ। ਇਸ ਗੱਲ ਦਾ ਆਪਾਂ ਉਸ ਦਿਨ ਕਲੀਅਰ ਕਰਾਂਗੇ। ਸਾਰਿਆਂ ਨੂੰ ਮੇਰੀ ਅਪੀਲ ਹੈ, ਕੋਈ ਵੀ ਕਿਸਾਨ, ਕੋਈ ਮਜ਼ਦੂਰ, ਕੋਈ ਦੁਕਾਨਦਾਰ ਉਸ ਵੇਲੇ ਘਰੇ ਨਾ ਬੈਠਾ ਰਹੇ ਤੇ ਹਰ ਘਰ ਦੇ ਵਿੱਚੋਂ ਇੱਕ ਇੱਕ ਭੈਣ, ਇੱਕ ਇੱਕ ਵੀਰ ਇਸ ਪ੍ਰੋਗਰਾਮ ਦੇ ਵਿੱਚ, ਇੱਕ ਦਿਨ ਦਾ ਪ੍ਰੋਗਰਾਮ ਹੈ, ਸ਼ਮੂਲੀਅਤ ਕਰਨ ਦੀ ਕਿਰਪਾਲਤਾ ਕਰਿਓ। ਔਰ ਉਸ ਦੇ ਨਾਲ ਨਾਲ ਕੱਲ੍ਹ ਨੂੰ ਜਿਹੜਾ ਸਾਡਾ ਮੋਹਾਲੀ ਦੇ ਅੰਦਰ ਕੌਮੀ ਇਨਸਾਫ ਮੋਰਚਾ ਚੱਲਦਾ ਹੈ, ਉਸ ਕੌਮੀ ਇਨਸਾਫ ਮੋਰਚੇ ਦੇ ਸਮਰਥਨ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਜੁਟੀਆਂ ਹੋਈਆਂ ਨੇ, ਇੱਕ ਤਾਕਤ ਜੁਟਾਉਣੀ ਹੈ, ਉਹਦੇ ਸਮਰਥਨ ਦੇ ਵਿੱਚ ਡਿਪਟੀ ਡਿਪਟੀ ਕਮਿਸ਼ਨਰ ਹੈੱਡ ਦੇ ਦਫ਼ਤਰਾਂ ਦੇ ਮੂਹਰੇ, ਜ਼ਿਲ੍ਹਾ ਹੈੱਡਕੁਆਟਰਾਂ ਦੇ ਦਫ਼ਤਰਾਂ ਦੇ ਮੂਹਰੇ ਆਪਾਂ ਸਾਰਿਆਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਸਟੇਟ ਦੇ ਮੁੱਖ ਮੰਤਰੀ, ਇਹਨਾਂ ਦੇ ਪੁਤਲੇ ਫੂਕ ਕੇ ਰੋਸ ਪ੍ਰਗਟ ਕਰਨਾ ਹੈ ਔਰ ਉਸ ਮੋਰਚੇ ਨੂੰ ਸਮਰਥਨ ਦੇਣਾ ਹੈ। ਉਹ ਸਾਡੇ ਜਿਹੜੇ ਲੋਕ, ਸਾਡੇ ਜਿਹੜੇ ਨੌਜਵਾਨ, ਉਸ ਵੇਲੇ ਦੇ ਨੌਜਵਾਨ ਅੱਜ ਤਾਂ ਵਿਚਾਰੇ ਬਜ਼ੁਰਗ ਹੋ ਗਏ ਹੋਣਗੇ, ਇੰਨੇ ਚਿਰ ਤੋਂ ਮਤਲਬ ਉਹ ਜੇਲ੍ਹਾਂ ਦੇ ਵਿੱਚ ਬੈਠੇ ਨੇ, ਜਿਹੜੇ ਜੇਲ੍ਹਾਂ ਭੁਗਤ ਚੁੱਕੇ ਨੇ, ਸਜ਼ਾ ਪੂਰੀ ਕਰ ਚੁੱਕੇ ਨੇ, ਔਰ ਉਹਨਾਂ ਨੂੰ ਸਾਜ਼ਿਸ਼ਾਂ ਦੇ ਤਹਿਤ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਕੱਢਿਆ ਜਾ ਰਿਹਾ। ਔਰ ਉਹਨਾਂ ਦੇ ਸੱਥਾਂ ਦੇ ਵਿੱਚ ਆਪਾਂ ਸਾਰੇ ਨੇ ਇੱਕ ਦਿਨ ਦਾ ਜਿਹੜਾ ਪ੍ਰੋਗਰਾਮ ਹੈ ਕੱਲ੍ਹ ਨੂੰ, ਉਹ ਵੀ ਤਕੜੇ ਹੋ ਕੇ ਕਰਨਾ ਹੈ। ਔਰ ਸੱਤ ਤਰੀਕ ਸੱਤ ਅਗਸਤ ਨੂੰ ਹਰ ਘਰ ਦੇ ਵਿੱਚ ਇੱਕ ਇੱਕ ਭੈਣ, ਇੱਕ ਇੱਕ ਵੀਰ ਇਹ ਮੋਰਚੇ ਦੇ ਵਿੱਚ ਸ਼ਾਮਲ ਹੋਵੇ। ਇੱਕ ਦਿਨ ਦਾ ਪ੍ਰੋਗਰਾਮ।
ਤਾਂ ਤੁਸੀਂ ਸੁਣਿਆ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਕਿਹਾ ਗਿਆ, ਕਹਿਣੀ ਤੇ ਕਥਨੀ ਦੇ ਵਿੱਚ ਪੰਜਾਬ ਸਰਕਾਰ ਦੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕਹਿਣੀ ਕਥਨੀ ਦੇ ਵਿੱਚ ਕਾਫੀ ਫਰਕ ਨਜ਼ਰ ਆ ਰਿਹਾ। ਕਿਹਾ ਕੁਝ ਹੋਰ ਜਾਂਦਾ ਤੇ ਕਰਿਆ ਕੁਝ ਹੋਰ ਜਾਂਦਾ। ਤਾਂ ਕਿਸਾਨ ਆਪਣੀਆਂ ਜ਼ਮੀਨਾਂ ਨਹੀਂ ਖੋਹਣ ਦੇਣਗੇ। ਕਿਸਾਨਾਂ ਦੀ ਜੇਕਰ ਜ਼ਮੀਨਾਂ ਦੇ ਵਿੱਚ ਪ੍ਰਸ਼ਾਸਨ ਪੈਰ ਪਾਉਂਦਾ ਤਾਂ ਉਸ ਤੋਂ ਬਾਅਦ ਜੋ ਹਾਲਾਤ ਬਣਦੇ ਨੇ ਉਸ ਦਾ